ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਨੂੰ ਲੈ ਕੇ ਦਿੱਤੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਜੀਪੀ ਦੇ ਡੀਜੀਪੀ ਅਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਐਸਪੀ ਲੰਬੀ ਫਤਿਹ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਸੀਆਈਏ ਸਟਾਫ ਕੁਲਬੀਰ ਚੰਦ ਨੇ ਦੀ ਟੀਮ ਨੇ ਡੱਬਵਾਲੀ ਤੋਂ ਰੋਡ ਤੇ ਇੱਕ ਵਿਅਕਤੀ ਕੋਲ ਕੋਲੋਂ ਕਾਰ, ਦੋ ਕਿਲੋ ਅਫੀਮ ਅਤੇ ਕੁਝ ਨਕਦੀ ਬਰਾਮਦ ਕੀਤੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਵਿਅਕਤੀ ਨੂੰ ਦੋ ਕਿਲੋ ਅਫੀਮ ਅਤੇ ਕਾਰ ਸਮੇਤ ਜਿਹੜਾ ਉਹ ਗ੍ਰਿਫਤਾਰ ਕੀਤਾ ਪੁਲਿਸ ਨੇ ਤੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਐਸਪੀਐਚ ਮਨਮੀਤ ਸਿੰਘ ਜੀ ਤੋਂ।
ਦੂਸਰੀ ਇੱਕ ਸੀਆਈਏ ਟੀਮ ਵੱਲੋਂ ਰਿਕਵਰੀ ਹੋਈ ਹੈ ਜੀ ਦੋ ਕਿਲੋ ਅਫੀਮ ਦੀ ਤੇ ਇੱਕ ਹੋਂਡਾ ਸਿਟੀ ਕਾਰ, ਜਿਸ 'ਚ ਕਿ ਇਹ ਅਫੀਮ ਲਿਆਂਦੀ ਜਾ ਰਹੀ ਸੀ। ਇਸ 'ਚ ਛਿਆਲੀ ਨੰਬਰ ਮੁਕੱਦਮਾ ਅਠਾਈ ਤਿੰਨ ਚੌਵੀ ਇਕਾਹਠ ਇੱਕ ਪਚਾਸੀ ਅਠਾਰਾਂ ਇਕਾਹਠ ਇੱਕ ਪਚਾਸੀ ਐਨਡੀਪੀਐਸ ਦਾ ਦਰਜ ਹੋਇਆ, ਜਿਸ 'ਚ ਕੁੱਲ ਬਰਾਮਦਗੀ ਦੋ ਕਿਲੋ ਅਫੀਮ ਤੇ ਇੱਕ ਹੋਂਡਾ ਸਿਟੀ ਕਾਰ ਦੀ ਹੈ, ਜਿਸ 'ਚ ਦੋਸ਼ੀ ਪਵਿੱਤਰ ਸਿੰਘ ਪੁੱਤਰ ਜਗਜੀਤ ਸਿੰਘ, ਪਿੰਡ ਵਾਸੀ ਬਾਂਡੀ, ਥਾਣਾ ਸੰਗਤ, ਜ਼ਿਲ੍ਹਾ ਬਠਿੰਡਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ।